ਸੋ ਇਸ ਪੂਰੇ ਮਾਮਲੇ ਤੇ ਗੱਲ ਕਰਦੇ ਹਾਂ ਅਕਾਲੀ ਦਲ ਦੇ ਉਮੀਦਵਾਰ ਲੁਧਿਆਣਾ ਪੱਛਮੀ ਤੋਂ ਪਰਉਪਕਾਰ ਜੀ ਦੇ ਨਾਲ। ਅ, ਸਰ, ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਮਰਹੂਮ ਸੁਖਦੇਵ ਸਿੰਘ ਢੀਂਡਸਾ ਜੀ ਹੋ ਗਏ ਹੈ, ਜਿਹੜੇ ਕਿ ਇੱਕ ਲੰਮੀ ਸਿਆਸਤ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਲੰਬੇ ਸਮੇਂ ਤੋਂ ਬਿਮਾਰ ਸਨ। ਤੁਹਾਡੇ ਨਾਲ ਮੁਲਾਕਾਤ ਹੋਈ ਹੋਵੇ, ਕਿਸ ਤਰ੍ਹਾਂ ਦਾ ਸਫ਼ਰ ਸੀ ਤੁਹਾਡੇ ਨਾਲ?
ਮੈਨੂੰ ਬਹੁਤ ਹੀ ਅਫਸੋਸ ਹੋਇਆ ਢੀਂਡਸਾ ਸਾਹਿਬ ਦਾ ਗੁਜ਼ਰਨ ਦਾ, ਕਿਉਂਕਿ ਢੀਂਡਸਾ ਸਾਹਿਬ ਐਜ਼ ਅ ਇੰਡੀਵਿਜੂਅਲ ਬਹੁਤ ਹੀ ਨੇਕ ਇਨਸਾਨ ਸਨ। ਮੇਰੇ ਨਾਲ ਕਾਫੀ ਵਾਰ ਇੰਟਰੈਕਸ਼ਨ ਹੋਈ ਹੈਗੀ ਆ।
ਹੂੰ।
ਮੇਰਾ ਇੱਕ ਬਹੁਤ ਅੱਛਾ ਦੋਸਤ ਏਜੀ ਆਫਿਸ ਮੇਰਾ ਅਸਿਸਟੈਂਟ ਏਜੀ ਹੁੰਦੇ ਸੀਗੇ, ਉਹ ਇਹਨਾਂ ਦੇ ਰਿਸ਼ਤੇਦਾਰ ਹੁੰਦੇ ਸੀਗੇ, ਸਨ ਇਨ ਲਾਅ ਲੱਗਦੇ ਸੀ ਕਿਸੇ ਰਿਸ਼ਤੇ ਦੇ ਵਿੱਚ।
ਜੀ। ਹੂੰ। ਹੂੰ।
ਔਰ ਮੈਂ ਜਦੋਂ ਵੀ ਇਹਨਾਂ ਨੂੰ ਮਿਲਦਾ ਰਿਹਾ, ਬੜੇ ਪੋਜ਼ਿਟਿਵ ਗੱਲਾਂ ਕਰਦੇ ਹੁੰਦੇ ਸੀਗੇ, ਚੜ੍ਹਦੀ ਕਲਾ ਵਾਲੀ ਗੱਲਾਂ ਕਰਦੇ ਸੀਗੇ ਅਕਾਲੀ ਦਲ ਨੂੰ ਚੜ੍ਹਦੀ ਕਲਾ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੀ।
ਹੂੰ।
ਔਰ ਹਮੇਸ਼ਾ ਇੱਕ ਚੀਜ਼ ਉਹਨਾਂ ਦੀ ਜ਼ੁਬਾਨ ਤੇ ਹੁੰਦੀ ਸੀ, ਜਿਹੜਾ ਪਾਰਟੀ ਜਿਹੜੀ ਹੈਗੀ ਆ ਉਹ ਜ਼ਿੰਦਗੀ 'ਚ ਅਸੀਂ ਬਦਲਣੀ ਨਹੀਂ ਔਰ ਜ਼ਿੰਦਗੀ ਦੂਜੀ ਪਾਰਟੀ ਜਾਣਾ ਨਹੀਂ ਹੈਗਾ, ਤਾਂ ਜਿਹੜੀ ਪਾਰਟੀ ਜਾਣਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈਗੀ ਹੈ।
ਜੀ।
ਔਰ ਅਰਦਾਸ ਕਰਦੇ ਹੁੰਦੇ ਸ਼੍ਰੋਮਣੀ ਅਕਾਲੀ ਦਲ ਵਾਸਤੇ। ਮੈਨੂੰ ਯਾਦ ਹੈਗਾ, ਬੜੇ ਡਾਊਨ ਟੂ ਅਰਥ ਹਿਊਮਨ ਜਿਹਨੂੰ ਕਹਿੰਦੇ ਹੈਗੇ ਆ ਇਨਸਾਨ ਸੀਗੇ, ਜਿਨ੍ਹਾਂ ਦੀ ਕਿ ਸਾਰੇ ਦੇ ਸਾਰੇ ਅਕ੍ਰੋਸ ਪਾਰਟੀ ਨੇ ਜਿਹੜੇ ਸਾਰੇ ਇੱਜ਼ਤ ਕਰਦੇ ਸੀਗੇ।
ਹੂੰ।
ਅੱਜ ਉਹਨਾਂ ਦੇ ਜਾਣ ਨਾਲ ਮੈਨੂੰ ਨਿੱਜੀ ਤੋਂ ਨਿੱਜੀ ਤੌਰ ਤੇ ਬਹੁਤ ਬੜਾ ਝਟਕਾ ਲੱਗਿਆ, ਦੁੱਖ ਲੱਗਿਆ ਹੈਗਾ ਔਰ ਮੈਨੂੰ ਲਾਸ ਹੈਗਾ ਬਹੁਤ ਵੱਡਾ, ਆਪਣਾ ਪਰਸਨਲ ਲਾਸ ਮੈਨੂੰ ਬਹੁਤ ਜ਼ਿਆਦਾ ਹੈਗਾ ਜੀ।
ਹੂੰ। ਜਦੋਂ ਲੁਧਿਆਣੇ ਦੇ ਵਿੱਚ ਇਲੈਕਸ਼ਨ ਦਾ ਮਾਹੌਲ ਬਣਿਆ ਹੋਇਆ ਆ, ਜਦੋਂ ਇਸ ਤਰ੍ਹਾਂ ਦੇ ਸੀਨੀਅਰ ਅਕਾਲੀਆਂ ਦੀ ਕਈ ਵਾਰੀ ਯਾਦ ਵੀ ਆ ਜਾਂਦੀ ਆ, ਇਹਨਾਂ ਦੀ ਥੋੜ ਵੀ ਮਹਿਸੂਸ ਹੁੰਦੀ ਆ, ਜੋ ਤੁਸੀਂ ਕੈਂਪੇਨ ਕਰਦੇ ਹੋ, ਯਾਦ ਕਰਦੇ?
ਮੈਂ ਤਾਂ ਹੁਣੇ ਬੋਲ ਕੇ ਆਇਆ ਜੀ ਇਹਨਾਂ ਬਾਰੇ ਜੀ ਕਿ ਸੀਗਾ ਸਾਡਾ ਉੱਥੇ, ਮੈਂ ਸਗੋਂ ਮੀਟਿੰਗ ਡ੍ਰੌਪ ਕਰ ਦਿੱਤੀ ਕਿ ਨਹੀਂ ਜੀ, ਮੈਂ ਮੀਟਿੰਗ ਨਹੀਂ ਕਰਨੀ ਅੱਜ, ਅਸੀਂ ਅਫਸੋਸ ਕਰਦੇ ਹੈਗੇ ਆ, ਦੋ ਮਿੰਟ ਦਾ ਮੌਨ ਰੱਖਦੇ ਹੈਗੇ ਆ ਉਹਨਾਂ ਦੇ ਜਾਣ ਨਾਲ, ਕਿਉਂਕਿ ਇਹ ਨੁਕਸਾਨ ਬੜਾ ਨੈਸ਼ਨਲ ਲਾਸ ਹੈ ਜੀ।
ਜੀ। ਹੂੰ। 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 ਜੀ।
ਦੇਖੋ, ਯੂਨੀਅਨ ਸੈਂਟਰ ਦੇ ਵੀ ਰਹੇ ਹੈਗੇ ਨੇ, ਪਾਰਲੀਮੈਂਟ ਦੇ ਰਹੇ ਹੈਗੇ ਆ, ਇੱਥੇ ਵੀ ਅਸੈਂਬਲੀ ਚ ਰਹੇ ਹੈਗੇ ਆ।
ਹੂੰ। ਹੂੰ।
ਉਹਨਾਂ ਦੀ ਜਿਹੜੀ ਸੇਵਾ ਪੰਜਾਬ ਪ੍ਰਤੀ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਹੈ।
ਹੂੰ।
ਔਰ ਸਪੈਸ਼ਲੀ ਦੇਖੋ, ਜਦੋਂ ਸਾਡੇ ਲੱਗਦੇ ਰਹੇ ਹੈਗੇ ਨੇ ਪੰਜਾਬੀ ਸੂਬੇ ਦੇ ਜਿੰਨੇ ਮੋਰਚੇ ਲੱਗੇ ਹੈਗੇ ਆ, ਪਾਣੀਆਂ ਦਾ ਮੋਰਚਾ ਲੱਗਿਆ ਹੈਗਾ, ਉਹ 'ਚ ਉਹਨਾਂ ਨੇ ਹਮੇਸ਼ਾ ਹੀ ਵੱਧ ਚੜ੍ਹ ਕੇ ਜਿਹੜਾ ਉਹਨਾਂ ਨੇ ਹਿੱਸਾ ਲਿਆ ਔਰ ਬਾਦਲ ਸਾਹਿਬ ਦੇ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਖੜਦੇ ਰਹੇ ਹੈਗੇ।
ਜੀ। ਹੂੰ। ਹੂੰ। ਜੀ।
ਸਾਨੂੰ ਤਾਂ ਕਦੀ ਇਹ ਮਹਿਸੂਸ ਨਹੀਂ ਸੀ ਹੋਇਆ ਕਿ ਵੱਡੇ ਬਾਦਲ ਸਾਹਿਬ ਦੇ ਨਾਲ ਉਹਨਾਂ ਦਾ ਅਸਲ ਭਰਾ ਕੌਣ ਹੈ ਤੇ ਨਾਲ ਸਾਥੀ ਕੌਣ ਹੈ।
ਹੂੰ। ਹੂੰ।
ਇਹ ਤਾਂ ਅਸਲ ਭਰਾ ਨਾਲੋਂ ਵੱਧ ਜਾਵੇ ਉਹਨਾਂ ਨਾਲ ਖੜਦੇ ਹੁੰਦੇ ਸੀਗੇ ਜੀ।
ਸ- ਸਰ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਉੱਨੀ ਸੌ ਛੱਤੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਮਤਲਬ ਬਹੱਤਰ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਆਉਂਦੇ ਆ, ਹੈ ਨਾ?
ਜੀ
ਤੇ ਜੇ ਆਪਾਂ ਬਹੱਤਰ ਦੀ ਗੱਲ ਕੀਤੀ ਜਾਵੇ, ਤੁਸੀਂ ਬੜੇ ਛੋਟੇ ਹੋਵੋਗੇ ਉਦੋਂ, ਤੇ ਫਿਰ ਕੁਛ ਯਾਦ ਆ ਪਹਿਲੀ ਮੁਲਾਕਾਤ ਕਦੋਂ ਹੁੰਦੀ ਹੈ?
ਬਿਲਕੁਲ। ਜੀ ਜੀ।
ਮੇਰੀ ਜੀ ਪਹਿਲੀ ਮੁਲਾਕਾਤ ਹੋਈ ਸੀਗੀ ਢੀਂਡਸਾ ਸਾਹਿਬ ਨਾਲ, ਟੂ ਵੈਰੀ ਫਰੈਂਕ, ਮੇਰਾ ਖਿਆਲ ਇਕਾਨਵੇਂ ਦੀ ਗੱਲ ਹੈ। ਇਕਾਨਵੇਂ ਦੇ ਵਿੱਚ ਜਦੋਂ ਇੱਥੇ ਆਲਮਗੀਰ ਸਾਹਿਬ ਲੁਧਿਆਣੇ ਮੀਟਿੰਗ ਹੋਈ ਹੈਗੀ ਹੈ, ਉਦੋਂ ਇਹਨਾਂ ਨੇ ਜੋ ਡ੍ਰੌਪ ਕੀਤਾ ਆਈਡੀਆ ਕਿ ਅਸੀਂ ਇਲੈਕਸ਼ਨ ਬਾਨਵੇਂ ਵਿੱਚ ਨਹੀਂ ਲੜਨੀ,
ਹੂੰ ਹੂੰ ਹੂੰ
ਇਹ ਉਦੋਂ ਦੀ ਗੱਲ ਹੈ ਜੀ। ਉਸ ਤੋਂ ਬਾਅਦ ਮੇਰੀ ਛਿਆਨਵੇਂ, ਪਚਾਨਵੇਂ, ਛਿਆਨਵੇਂ ਤੋਂ ਰੈਗੂਲਰ ਮੀਟਿੰਗ ਹੁੰਦੀ ਰਹੀ ਹੈ, ਲੇਕਿਨ ਪਚਾਨਵੇਂ, ਛਿਆਨਵੇਂ, ਫਿਰ ਛਿਆਨਵੇਂ ਚ ਹੋਈਆਂ ਸੀ ਮੀਟਿੰਗ, ਜਦੋਂ ਕਿਲ੍ਹਾ ਰਾਏਪੁਰ 'ਚ ਦੁਬਾਰਾ ਫਿਰ ਕਨਸਟੀਟੂਐਂਸੀ ਬਾਦਲ ਸਾਹਿਬ ਨੂੰ ਦੂਜੇ ਦੋ ਜਗ੍ਹਾ ਤੋਂ ਲੜਾਉਣ ਦਾ ਫੈਸਲਾ ਲਿਆ ਗਿਆ, ਤੇ ਉਦੋਂ ਵੀ ਮੈਨੂੰ ਯਾਦ ਹੈਗਾ।
ਹੂੰ ਹੂੰ ਜਿਸ ਤਰ੍ਹਾਂ ਇਸ ਸਿਆਸਤ ਦਾ ਸਫ਼ਰ ਬੜਾ ਉਹਨਾਂ ਦਾ ਬਹੁਤ ਹੀ ਮਹਾਨ ਤੇ ਬੜਾ ਲੰਬਾ ਰਿਹਾ ਆ। ਅੱਜ ਤੁਸੀਂ ਅ, ਜਿਵੇਂ ਆਪਣੇ ਸੁਖਬੀਰ ਸਿੰਘ ਬਾਦਲ ਜੀ ਹੋਣੀ ਮ- ਲੁਧਿਆਣੇ ਪਹੁੰਚੇ ਹੋਏ ਸੀਗੇ, ਕੁਛ ਯਾਦ ਚੇਤੇ ਸੀ? ਕਿਉਂਕਿ ਬਿਮਾਰੀ ਚੱਲਦੀ ਪਈ ਸੀ, ਦੱਸਿਆ ਲੰਗਸ ਦੀ ਬਿਮਾਰੀ ਚੱਲਦੀ ਪਈ ਸੀ, ਕਿ ਇਸ ਤਰ੍ਹਾਂ ਦੁਖਾਂਤ ਸਾਹਮਣੇ ਆ ਜਾਊ।
ਦੇਖੋ, ਬਾਦਲ ਸਾਹਿਬ ਦਾ ਨਿੱਜੀ ਜਿਹੜਾ ਪਿਆਰ ਹੈਗਾ ਸੁਖਬੀਰ ਜੀ ਦਾ ਅੱਜ ਔਰ ਜਿਹੜੀ ਇੱਜ਼ਤ ਹੈਗੀ ਹੈ ਢੀਂਡਸਾ ਸਾਹਿਬ ਦੀ, ਬਹੁਤ ਜ਼ਿਆਦਾ ਸੀ।
ਹੂੰ। ਜੀ।
ਉਹ ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ ਢੀਂਡਸਾ ਸਾਹਿਬ ਦੀ, ਔਰ ਇਸੇ ਕਰਕੇ ਨਾ ਉਹ ਮੈਨੂੰ ਕਈ ਵਾਰ ਅਸੀਂ ਉਹ ਗੱਲਾਂ ਕਰਦੇ ਆ ਅਸੀਂ ਕੋਈ, ਮੈਨੂੰ ਯਾਦ ਆ, ਬਹੁਤ ਪੁਰਾਣੀ ਗੱਲ ਹੈਗੀ ਆ, ਮੈਂ ਮੈਨੂੰ ਮੌਕਾ ਮਿਲਿਆ ਸੈਕਟਰ ਨੌ ਦੇ ਵਿੱਚ ਉੱਥੇ ਢੀਂਡਸਾ ਆਪਣੇ ਸੁਖਬੀਰ ਜੀ ਨਾਲ ਢੀਂਡਸਾ ਸਾਹਿਬ ਨਾਲ ਮੁਲਾਕਾਤ ਕਰਨ ਦਾ, ਬੈਠਣ ਦਾ, ਤੇ ਮੈਨੂੰ ਸੁਖਬੀਰ ਜੀ ਹਮੇਸ਼ਾ ਇੱਕੋ ਗੱਲ ਕਹਿੰਦੇ ਹੁੰਦੇ ਸੀ ਕਿ ਬਾਦਲ ਸਾਹਿਬ ਤੋਂ ਬਾਅਦ ਹੁਣ ਲੇਟੈਸਟ ਕਿ ਬਾਦਲ ਸਾਹਿਬ ਤੋਂ ਬਾਅਦ ਅੱਗੋਂ ਕੋਈ ਓਟ ਆਸਰਾ ਹੈਗਾ ਤਾਂ ਭੁੱਲਰ ਸਾਹਿਬ ਦਾ ਤੇ ਢੀਂਡਸਾ ਸਾਹਿਬ ਦਾ।
ਹੂੰ। ਹੂੰ ਹੂੰ। ਹੂੰ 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 ਜੀ। ਹੂੰ ਠੀਕ ਹੈ। ਅ, ਸੋ ਭਾਵੇਂ ਕਿ ਇਲੈਕਸ਼ਨ ਦੇ ਦਿਨ ਚੱਲਦੇ ਪਏ ਆ, ਪਰ ਆਉਣ ਵਾਲੇ ਦਿਨ ਜਿਸ ਤਰ੍ਹਾਂ ਪਾਰਟੀ ਕੋ ਚੱਲਣਾ ਪਊਗਾ, ਪਰ ਬੜਾ ਜਿਸ ਤਰ੍ਹਾਂ ਸਿਆਸਤ ਨੂੰ ਲੈ ਕੇ ਤੇ ਨਿੱਜੀ ਤੌਰ ਤੇ ਬੜਾ ਦੁੱਖ ਦੀ ਗੱਲ ਹੈ। ਅਜਿਹੇ ਦੇ ਵਿੱਚ ਸਾਡੇ ਵੱਲੋਂ ਵੀ ਬੜੀ ਇਹ ਅਫਸੋਸ ਸਾਰੀ ਟੀਮ ਦੇ ਵੱਲੋਂ ਵੀ ਹੈ। ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।